ਤੁਸੀਂ ਕਿਉਂ ਦੇ ਜੇ ਬੋਲਣ? ਰਹਿਣ ਦਿਓ ਇਹਨਾਂ ਨੂੰ। ਜੇ ਇਹ ਸੱਚੇ ਨਾ, ਆਪਾਂ ਝੂਠੇ ਸਹੀ। ਕੋਈ ਗੱਲ ਨਹੀਂ, ਕਹਿੰਦੇ ਹੁੰਦੇ ਨਾ ਨੇਕੀ ਕਰ ਦਰਿਆ ਮੈਂ ਡਾਲ। ਕੋਈ ਗੱਲ ਨਹੀਂ, ਜੇ ਸਹੀ ਆ ਨਾ, ਆਪਾਂ ਗਲਤੀ ਠੀਕ ਆ। ਸੇਵਕ, ਜੋ ਕੁਝ ਵੀ ਤੁਹਾਡੀ ਮਾਂ ਨੇ ਤੇ ਤੁਹਾਡੀ ਭੈਣ ਨੇ ਮੇਰੀ ਮੰਮੀ ਤੇ ਇਲਜ਼ਾਮ ਲਾਤੇ ਨਾ, ਇਹ ਬਹੁਤ ਹੋ ਗਏ ਆ। ਵੇਖੋ, ਜੇ ਸਾਡੇ ਦੋਵਾਂ ਮਾਵਾਂ ਧੀਆਂ ਕੋਈ ਗਲਤੀ ਹੋ ਗਈ ਨਾ, ਮੈਨੂੰ ਮਾਫ ਕਰ ਦਿਓ। ਜੇ ਤੁਸੀਂ ਕਹਿੰਦੇ ਜੇ ਨਾ, ਤੁਸੀਂ ਦੀਦੀ, ਅਸੀਂ ਘਰ ਛੱਡ ਕੇ ਚੱਲ ਜਾਂਦੇ ਆ। ਮੈਂ ਚੱਲ ਜਾਂਦੀ ਇੱਥੋਂ।
ਉਹ ਤੁਸੀਂ ਘਰ ਛੱਡ ਕੇ ਕਿਉਂ ਜਾਣਾ ਹੈ?
ਨਹੀਂ ਸੇਵਕ, ਮੈਂ ਸਭ ਕੁਝ ਬਰਦਾਸ਼ਤ ਕਰ ਸਕਦੀ ਆ, ਪਰ ਆਪਣੀ ਮਾਂ ਨੂੰ ਜਲੀਲ ਹੁੰਦਿਆਂ ਨਹੀਂ।
ਵੇਖਿਆ ਹੀ ਅੰਜੂ।
ਸਿਮਰਤ, ਮੈਂ ਆਪਣੀ ਮਾਂ ਨੂੰ ਜਲੀਲ ਹੁੰਦਿਆਂ ਵੇਖ ਲਾਂ ਹੈ?
ਦੀਦੀ, ਦੀਦੀ, ਜਾਇਜ਼ ਤੇ ਨਜਾਇਜ਼ ਦਾ ਤਾਂ ਕੋਈ ਫਾਇਦਾ ਨਹੀਂ।
ਨਜਾਇਜ਼ ਹੀ।
ਤੁਸੀਂ ਦੱਸੋ ਹਾਂ, ਤੁਸੀਂ ਕਿੰਨਾ ਕੁ ਮੇਰੇ ਮਗਰ ਹੁੰਦੇ ਰਹੇ ਜੇ? ਸੇਵਕ ਦੇ ਜਾਣ ਤੋਂ ਬਾਅਦ ਹੀ ਤੁਸੀਂ ਉਸ ਘਰ ਇਸ ਘਰ ਚ ਆ ਗਏ ਸੀ ਨਾ। ਤੁਸੀਂ ਨਾ ਇੱਕ ਵਾਰੀ ਫੋਨ ਕਰਕੇ ਵੀ ਨਹੀਂ ਪੁੱਛਿਆ ਕਿ ਸਿਮਰਤ ਠੀਕ ਆ ਕਿ ਨਹੀਂ। ਤੇ ਅੱਜ ਹੀ ਵੇਖ ਲਓ, ਜੇ ਤੁਹਾਨੂੰ ਪਤਾ ਸੀ ਕਿ ਮੈਂ ਠੀਕ ਨਹੀਂ ਹੈਗੀ, ਮੈਂ ਅੱਜ ਘਰ ਆ ਜਾਣਾ ਵਾ, ਤੁਸੀਂ ਅੱਜ ਹੀ ਆ ਜਾਂਦੇ, ਮੰਮੀ ਨਾਲ ਹੀ ਆ ਜਾਂਦੇ ਕਿ ਅਸੀਂ ਨਾਲ ਚੱਲਦੇ ਆ। ਤੇ ਸੱਜ ਫਵਰ ਕੇ ਆਪਣੇ ਆਪ ਹੀ ਹਾਰ ਸ਼ਿੰਗਾਰ ਕਰਕੇ ਕਦੀ ਕਿਤੇ ਤੁਰੇ ਫਿਰਦੇ, ਕਦੀ ਕਿਤੇ। ਤੁਸੀਂ ਤੇ ਸ਼ਹਿਰ 'ਚ ਕੀ ਆ ਗਏ ਜੇ, ਤੁਹਾਡੇ ਤੇ ਰੰਗ ਢੰਗ ਹੀ ਬਦਲ ਗਏ ਆ। ਹੁਣ ਪੁੱਛ ਲਓ ਆਪਣੀ ਭੈਣ ਨੂੰ, ਇਹ 'ਚ ਵੀ ਮੇਰਾ ਕਸੂਰ ਆ?
ਤੇਰਾ ਤੇ ਕੋਈ ਕਸੂਰ ਨਹੀਂ।
ਹਾਂ ਮੰਮੀ।
ਬੋਲ ਹੁਣ, ਬੋਲਦੀ ਕਿਉਂ ਨਹੀਂ ਆ? ਬੋਲਦੀ ਕਿਉਂ ਬੰਦ ਹੋਈ ਹੁਣ?
ਇਹਨਾਂ ਨੇ ਕੀ ਬੋਲਣਾ?
ਪੁੱਤ, ਮੇਰਾ ਫਰਜ਼ ਨਹੀਂ ਬਣਦਾ ਤੁਹਾਡੇ ਘਰ ਬੋਲਣ ਦਾ, ਪਰ ਫਿਰ ਵੀ ਮੈਂ ਇੱਕ ਗੱਲ ਕਵਾਂ, ਸਿਮਰਤ ਸਹੀ ਕਹਿਣ ਡਈ ਆ। ਇਹਦਾ ਵੇਖ ਕੇ ਇਹਨੂੰ ਲੱਗਦਾ ਵਾ ਵੀ ਇਹਦਾ ਡਿਵੋਰਸ ਦਾ ਕੇਸ ਚੱਲਣ ਦਿਆ ਹੋਊਗਾ।
ਉਹ ਤੇ ਕੁੜੀ ਨੂੰ ਸ਼ੌਂਕ ਆ ਤੇ ਤੁਸੀਂ ਤੇ ਹੋਰ ਚੁੱਕਣਾ ਦੇਣ ਡਏ ਮੇਰੇ ਪੁੱਤ ਨੂੰ।
ਅੱਛਾ, ਮੇਰੀ ਗੱਲ ਸੁਣੋ, ਪਹਿਲਾਂ ਨਹੀਂ ਸ਼ੌਂਕ ਪੂਰੇ, ਸ਼ਹਿਰ ਆ ਕੇ ਸ਼ੌਂਕ ਪੂਰਨੇ ਆ? ਤੇ ਕਿੱਥੇ ਗਈ ਸੱਜ ਸਵਰ ਕੇ, ਇਹ ਪੁੱਛੋ ਪਹਿਲਾਂ, ਤੁਹਾਨੂੰ ਪਤਾ ਕਿੱਥੇ ਗਈ? ਤੁਸੀਂ ਦੱਸੋ।
ਤੂੰ ਨਾ ਮੂੰਹ ਬੰਦ ਕਰ, ਇਹਨਾਂ ਦੀ ਸੁਣ, ਸਾਡੀ ਨਾ ਤੂੰ ਸੁਣ।
ਤੁਸੀਂ, ਮੈਂ ਜਿਹੜੀ ਗੱਲ ਪੁੱਛਣ ਡਿਆ, ਤੁਸੀਂ ਦੱਸੋ, ਤੁਸੀਂ ਘਰ ਹੀ ਨਾ, ਤੁਹਾਨੂੰ ਪਤਾ ਹੋਣਾ ਕਿੱਥੇ ਗਈ ਹੈ।
ਕੋਈ ਨਹੀਂ, ਉਹਨਾਂ ਨੇ ਤੈਨੂੰ ਦੱਸ ਹੀ ਦਿੱਤਾ। ਅਸੀਂ ਅਸੀਂ ਕੀ ਦੱਸਣਾ?
ਸੇਵਕ, ਮੇਰੀ ਗੱਲ ਸੁਣ, ਮੈਂ ਨਾ ਤੇਰੇ ਤੋਂ ਵੱਡੀ ਆ ਤੇ ਮੰਮੀ ਉਸ ਤੋਂ ਵੱਡੇ ਹੈਗੇ ਨੇ, ਏਦਾਂ ਹੱਥ ਲਾ ਕੇ ਗੱਲ ਨਾ ਕਰ। ਮੈਂ ਮੰਮੀ ਤੁਹਾਨੂੰ ਦੱਸਿਆ ਸੀ ਨਾ, ਉਹਨਾਂ ਨੇ ਫੰਕਸ਼ਨ ਹੈਗਾ ਸੀ ਘਰ ਤੇ ਮੈਂ
ਕਿੰਨਾ ਦੇ ਘਰ ਫੰਕਸ਼ਨ, ਇੱਥੇ ਕਿਹਦੀ ਜਾਣ ਪਛਾਣ ਹੈ ਤੇਰੇ ਨਾਲ, ਦੱਸ ਮੈਨੂੰ।
ਲੈ ਦੱਸ, ਕਿੰਨੇ ਦਿਨ ਤੇ ਹੋ ਗਏ ਆਈ ਨੂੰ ਤੇ ਜਾਣ ਪਛਾਣ ਹੁੰਦੀ ਨਹੀਂ।
ਹੂੰ ਅੱਛਾ, ਕਿੰਨੇ ਦਿਨ ਹੋ ਗਏ ਆਈ ਨੂੰ? ਚੱਲ ਗਲੀ ਮਹੱਲੇ ਦਾ ਫੰਕਸ਼ਨ ਹੋਵੇ ਨਾ ਤੇ ਮੈਨੂੰ ਫੋਨ ਜਾਣਾ ਹੈ, ਮੈਨੂੰ ਤਾਂ ਕੋਈ ਫੋਨ ਨਹੀਂ ਗਿਆ।
ਦੱਸ ਕਿਹਦੇ ਫੰਕਸ਼ਨ ਤੇ ਗਈ ਹਾਂ ਕਿ ਮੈਂ ਦੱਸਾਂ?
ਜੀ ਲਾਗੇ ਚਾਗੇ ਤੇ ਕਦੀ ਮੈਂ ਹੀ ਨਹੀਂ ਗਈ ਫੰਕਸ਼ਨ ਤੇ, ਤੁਹਾਡੇ ਤੋਂ ਬਗੈਰ ਤਾਂ ਵੈਸੇ ਹੀ ਨਹੀਂ ਮੈਂ ਕਿਤੇ ਜਾਂਦੀ।
ਤੇਰਾ ਮੈਨੂੰ ਪਤਾ ਤੂੰ ਕੱਲੀ ਜਾਂਦੀ ਨਹੀਂ ਕਿਤੇ। ਤੁਸੀਂ ਦੱਸੋ, ਤੁਸੀਂ ਕਿੱਥੇ ਗਏ ਹੋ ਕੱਲੇ?
ਮੈਂ ਵੀ ਨਹੀਂ ਕੱਲੀ ਗਈ।
ਕੀ ਗੱਲ, ਮੇਰੀ ਗੱਲ ਸੁਣੋ, ਬਾਕੀ ਗੱਲਾਂ ਛੱਡੋ। ਘਰ ਤੁਸੀਂ ਹੀ, ਪਾਪਾ ਹੀ, ਤੁਹਾਨੂੰ ਤਾਂ ਪਤਾ ਹੋਣਾ ਨਾ।
ਕੀ ਬੈਸੀ ਜਾਂਦਾ ਵਾ ਹੈ?
ਅੱਛਾ, ਤੇ ਮੈਂ ਬੈਸਾਂ ਨਾ ਤੇ ਕੀ ਕਰਾਂ? ਭੈਣ ਘਰੋਂ ਤੁਰੀ ਫਿਰਦੀ ਬਾਹਰ।
ਮੈਂ ਏਦਾਂ ਨਹੀਂ ਕਿਤੇ ਗਈ ਬਿਨ ਬੁਲਾਏ।
ਬਸ ਕਰ ਸੇਵਕ, ਤੈਨੂੰ ਮੈਂ ਦੱਸ ਦਿੰਨੀ ਆ, ਇਹਨਾਂ ਨੇ ਨਹੀਂ ਕੁਝ ਵੀ ਦੱਸਣਾ। ਇਹ ਪਤਾ ਕਿੱਥੇ ਗਈ ਸੀ? ਇਹ ਮੇਰੇ ਰਿਸ਼ਤੇਦਾਰਾਂ ਤੇ ਗਈ ਸੀ।
ਕਿੱਥੇ ਗਈ?
ਇਨਵੀਟੇਸ਼ਨ ਮੈਨੂੰ ਆਇਆ, ਤੈਨੂੰ ਆਇਆ, ਗਈ ਏ।
ਮਾਸੀ ਜੀ, ਉਹਨਾਂ ਨੇ ਸਾਰਿਆਂ ਨੂੰ ਇਨਵੀਟੇਸ਼ਨ ਦਿੱਤਾ ਸੀ।
ਉਹ ਮੈਨੂੰ ਇਹ ਦੱਸੋ ਕਿ ਉਹ ਗਈ ਕਿੱਥੇ, ਮੈਂ ਇਹ ਪੁੱਛਣ ਡਿਆ ਕਿਹਦੇ ਕੋਲ ਗਏ ਆ?
ਉਹ ਸਾਗਰ ਨਹੀਂ ਤੇਰਾ ਦੋਸਤ?
ਹਾਂ।
ਉਹਨਾਂ ਨੇ ਨਵਾਂ ਘਰ ਨਹੀਂ ਲਿੱਤਾ? ਉੱਥੇ ਅੱਜ ਪਾਠ ਸੀਗਾ, ਮਹੂਰਤ ਕੀਤਾ ਸੀ ਉਹਨਾਂ ਨੇ। ਇਹ ਮੈਡਮ ਜੀ ਉੱਥੇ ਗਏ ਸੀ ਅੱਜ ਸੱਜ ਵੱਜ ਕੇ।
ਮੇਰੀ ਗੱਲ ਸੁਣ, ਤੇਰਾ ਸਾਗਰ ਹੋਣਾ ਕੀ ਲਿੰਕ ਆ?
ਤੂੰ ਨਹੀਂ ਗਿਆ, ਮੈਂ ਨਹੀਂ ਗਈ, ਮੇਰੇ ਰਿਸ਼ਤੇਦਾਰ, ਉਹਦਾ ਦੋਸਤ, ਕੁੜੀ ਨਹੀਂ ਗਈ, ਇਹ ਸੱਜ ਵੱਜ ਕੇ ਪਹੁੰਚ ਗਈ।
ਮਾਸੀ ਜੀ, ਉਹਨਾਂ ਨੇ ਗੱਡੀ ਭੇਜੀ ਸੀ, ਨਾਲ ਭਾਬੀ ਜੀ ਹੁਣੀ ਵਿੱਚ ਸੀ ਗੱਡੀ ਦੇ।
ਅੱਛਾ, ਤੂੰ ਕਦੋਂ ਦਾ ਜਾਣਨ ਲੱਗ ਪਈ ਉਹਨੂੰ? ਤੂੰ ਮੈਨੂੰ ਇਹ ਦੱਸ ਪਹਿਲਾਂ।
ਸੇਵਕ, ਮੇਰੀ ਗੱਲ ਸੁਣ ਧਿਆਨ ਨਾਲ। ਵਹੁਟੀ ਤੇਰੀ ਠੀਕ ਨਹੀਂ ਸੀ, ਤੂੰ ਘਰ ਨਹੀਂ ਸੀ, ਮੰਮੀ ਨੇ ਘਰ ਦਾ ਸਾਰਾ ਕੰਮ ਕਰਨਾ ਸੀ। ਮਾਸੀ ਹਸਪਤਾਲ ਗਏ ਸੀ, ਮੈਂ ਕਿਹਾ ਮੈਂ ਹਸਪਤਾਲ ਜਾਵਾਂ, ਮੰਮੀ ਕਹਿੰਦੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਸ਼ਹਿਰ 'ਚ ਕਿਹੜੇ ਹਸਪਤਾਲ ਜਾਣਾ ਹੈ। ਓਨੀ ਦੇਰ ਨੂੰ ਗੱਡੀ ਆ ਗਈ ਸੀ ਫਿਰ।
ਅੱਛਾ, ਹਸਪਤਾਲ ਦਾ ਨਹੀਂ ਪਤਾ ਸੀ ਕਿਹੜੇ ਜਾਣਾ ਵਾ, ਤੇ ਪਰ ਇੰਨਾ ਪਤਾ ਸੀ ਵੀ ਇਹ ਉੱਥੇ ਜਾਣਾ ਵਾ ਪ੍ਰੋਗਰਾਮ ਤੇ, ਫਲਾਣੇ ਦੇ ਘਰ ਜਾਣਾ, ਨਵਾਂ ਘਰ ਪਾਇਆ, ਕਿੱਥੇ ਜਾਣਾ, ਇਹ ਤੈਨੂੰ ਪਤਾ ਸੀ।
ਤੇ ਮੈਨੂੰ ਇੱਕ ਵਾਰੀ ਨਹੀਂ ਪੁੱਛਿਆ ਜਾਂ ਮੈਨੂੰ ਦੱਸਿਆ ਹੋਵੇ।
ਤੈਨੂੰ ਤੇਰੀ ਜਨਾਨੀ ਨੇ, ਤੇਰੀ ਵਹੁਟੀ ਨੇ ਦੱਸਤਾ ਸਾਰਾ ਕੁਝ, ਘਰ ਕੀ ਕੁਝ ਕਰਦੀ ਰਹੀ, ਘਰ ਮਾਂ ਕੋ ਸਾਰਾ ਕੰਮ ਕਰਵਾਉਂਦੀ ਰਹੀ ਹੈ।
ਜਾਂ ਤੇ ਮਾਂ ਨੂੰ ਨਾਲ ਲੈ ਕੇ ਜਾਂਦੀ।
ਹੈਂ, ਉਹ ਕੁਝ ਨਹੀਂ ਹੈ ਤੂੰ।
ਦੀਦੀ, ਬਸ ਕਰੋ, ਆਪਣਾ ਝੂਠ ਲੁਕਾਉਣ ਲਈ ਮੇਰੇ ਸਿਰ ਤੇ ਆ ਗਏ ਜੇ।
ਉਹ ਮੈਨੂੰ ਦੱਸੋ ਮੈਂ ਕਿਹਦੇ ਤੇ ਯਕੀਨ ਕਰਾਂ, ਕਿਹਦੇ ਤੇ ਯਕੀਨ ਕਰਾਂ ਮੈਂ?
ਪੁੱਤ, ਜੇ ਉਹ 7 ਦਿਨ ਤੋਂ ਹਸਪਤਾਲ ਦਾਖਲ ਸੀ ਤੇ ਮਗਰੋਂ ਕੰਮ ਫਿਰ ਭੈਣ ਜੀ ਨੇ ਕਰਨਾ ਸੀ ਮਾੜਾ ਮੋਟਾ।
ਇੱਥੇ ਤੇ ਉਹ ਗੱਲ ਹੋਈ ਜਾਂਦੇ ਨਾ ਵੀ ਰੋ ਕੇ ਬੰਦਾ ਸੱਚਾ ਹੋ ਜਾਂਦਾ, ਰੋਣ ਉਹ ਡਈ, ਰੋਣ ਆ ਡਿਆ, ਯਕੀਨ ਕਿੱਥੇ ਕਰੇ ਬੰਦਾ?
ਛੱਡੋ ਮੰਮੀ, ਆਪਾਂ
ਸਿਮਰਤ, ਸਿਮਰਤ,
ਸਿਮਰਤ, ਤੁਹਾਡੇ ਨਾਲ ਤਾਂ ਮੈਂ ਬਾਅਦ ਚ ਨਜਿੱਠਦਾ, ਪਹਿਲਾਂ ਇਹਨੂੰ ਲਾਵਾਂਗੇ ਤੁਹਾਨੂੰ ਤੇ ਮੈਂ ਦੱਸਦਾ।
ਸੇਵਕ ਧਿਆਨ ਨਾਲ।
ਚਲਾ।
ਦੇਖ ਲੈ, ਇੱਧਰ ਆ, ਤੈਨੂੰ ਤਾਂ ਮੈਂ ਪੁੱਛਾਂ ਜਰਾ, ਤੂੰ ਕਿੱਧਰ ਠੱਗੀ ਪਕੜ ਕੇ ਗਈ? ਗੱਲ ਕੀ ਆ, ਦੱਸ ਮੈਨੂੰ।
ਮੰਮੀ, ਕੱਪੜੇ ਵਰਗਾ ਕੱਪੜਾ ਪਾਇਆ, ਮੈਂ ਤਾਂ ਕੁਝ ਸੱਜੀ ਨਹੀਂ, ਵਾਲ ਤਾਂ ਮੋਟੇ ਵਾਲੇ, ਕੀ ਮੈਂ ਕੀਤਾ?
ਤੇ ਸੁਣੀਆਂ ਨਹੀਂ ਉਹਨਾਂ ਦੀਆਂ ਗੱਲਾਂ? ਸੁਣ ਕੇ ਵੀ ਸ਼ਰਮ ਨਹੀਂ ਆਈ ਤੈਨੂੰ? ਕੀ ਕੁਛ ਕਹਿ ਗਏ ਉਹਨੂੰ? ਤੂੰ ਤਾਂ ਮੈਨੂੰ ਬੋਲਣ ਜੋਗੀ ਵੀ ਨਹੀਂ ਛੱਡਿਆ। ਮੈਂ ਕੀ ਜਵਾਬ ਦੇਵਾਂ ਮੁੰਡੇ ਨੂੰ?
ਮੰਮੀ, ਮੈਂ ਕਿਹੜਾ ਕੋਈ ਗਲਤ ਜਗ੍ਹਾ ਗਈ ਆ? ਭਾਬੀ ਹੋਣੀ ਆਪ ਆਏ ਗੱਡੀ 'ਚ ਬਹਿ ਕੇ ਕਿ ਆਓ ਘਰੋਂ ਕਿੰਨੇ ਕਿੰਨੇ ਚੱਲਣਾ, ਮੈਂ ਕਿਹਾ ਕੋਈ ਨਹੀਂ ਤਿਆਰ।
ਵੇਖਿਆ ਈ? ਵੇਖ ਲਈ ਨਾ ਤਮਾਸ਼ਾ?
ਮੰਮੀ, ਹੁਣ ਤਾਂ ਉਹਨਾਂ ਨੂੰ ਬਹਾਨਾ ਚਾਹੀਦਾ ਹੈ। ਹੁਣ ਉਹਨਾਂ ਨੇ ਸਾਰੀ ਗੱਲ ਇੱਕ ਨੁੱਕਰੇ ਲਾ ਕੇ ਨਾ ਸਾਡੇ ਤੇ ਬੰਦੂਕ ਧਰ ਦੇਣੀ ਆ।
ਤੇ ਉਹ ਤੇ ਧਰਨੀ ਧਰਨੀ ਸੀ, ਪਰ
ਇਹ ਆਪਣੇ ਤੇ ਕਸੂਰ ਨਹੀਂ ਕੱਢਦੀਆਂ ਹੈਗੀਆਂ।
ਪਰ ਤੂੰ ਕਿਹਨੂੰ ਪੁੱਛ ਕੇ ਗਈ ਤੇ ਕਿਹਨੂੰ ਦੱਸ ਕੇ ਗਈ?
ਮੈਂ ਤੁਹਾਨੂੰ ਕਹਿ ਕੇ ਗਈ ਮੈਂ ਚੱਲੀ ਜੇ।
ਹਾਂ, ਤੈਨੂੰ ਨੀ ਪਤਾ ਵੀ ਮੇਰੀ ਮਾਂ ਦਾ ਕੀ ਹਾਲ ਕਰਨਗੇ, ਵੀ ਮੇਰਾ ਭਰਾ ਆ ਗਿਆ ਤੇ
ਮੈਨੂੰ ਕੀ ਪਤਾ ਸੀ ਇਹਨੇ ਤੇ ਪਰਸੋਂ ਆਣਾ ਸੀ।
ਪਰਸੋਂ ਆਉਣਾ ਸੀ ਤੇ ਕੱਲ ਆਉਣਾ ਸੀ। ਸੁਣ ਲਾ ਹੁਣ ਗੱਲਾਂ, ਮੇਰੇ ਕੋਲ ਤਾਂ ਸੁਣੀਆਂ ਨਹੀਂ ਜਾਂਦੀਆਂ। ਮੈਂ ਤੇ ਜਦੋਂ ਦੀ ਆਈ ਉਦੋਂ ਦੀ ਸੁਣ ਸੁਣ ਕੇ ਤੇ ਮੈਂ ਤੇ ਕੰਨਾਂ 'ਚ ਰੂੰ ਦੇਣ ਵਾਲਾ ਹੀ ਰਹਿ ਗਿਆ ਬਸ। ਚੁੱਪ ਕਰ ਹੁਣ।
ਮੈਂ ਕੀ ਕਰਾਂ?
ਛੱਡ ਸਿਆਪਾ ਹੁਣ, ਚੱਲ ਜਿਹੜੀ ਸਿਰ ਪਈ ਹੈ।
ਸਿਮਰਤ ਪੁੱਤ, ਹੁਣ ਫਰਕ ਹੈ ਅੱਗੇ ਨਾਲੋਂ?
ਹਾਂਜੀ ਮੰਮੀ, ਠੀਕ ਹੈ। ਸੱਚੀ ਮੰਮੀ, ਮੈਂ ਤੇ ਨਾ ਉਸ ਦਿਨ ਦੀ, ਜਿਸ ਦਿਨ ਦੀ ਮੰਮੀ ਹੁਣੀ ਇਸ ਘਰ 'ਚ ਆਏ ਨਾ, ਮੈਂ ਤੁਹਾਨੂੰ ਵੀ ਨਹੀਂ ਦੱਸਿਆ ਤੇ ਤੁਹਾਨੂੰ ਵੀ ਨਹੀਂ ਦੱਸਿਆ। ਮੇਰਾ ਤੇ ਨਾ ਸੱਚੀ ਤੋਂ ਯਕੀਨ ਮੰਨੋਗੇ ਨਾ, ਇੰਨਾ ਕੰਮ ਪੈਂਦਾ ਸੀ ਨਾ ਮੈਨੂੰ, ਇੰਨਾ ਕੰਮ ਪੈਂਦਾ ਸੀ ਨਾ, ਇਹ ਮੈਂ ਜਾਣਦੀ ਮੈਂ ਕਿੱਦਾਂ ਆਪਣੇ ਉੱਤੇ ਝੱਲਦੀ ਰਹੀ ਹਾਂ। ਮੇਰੀ ਗੱਲ ਸੁਣੋ, ਤੁਹਾਡੇ ਪਾਪਾ ਸਵੇਰ 4 ਵਜੇ ਉੱਠ ਜਾਂਦੇ ਆ?
ਨਹੀਂ, ਉਹਨਾਂ 4 ਵਜੇ ਉੱਠ ਕੇ ਕੀ ਕਰਨਾ?
ਵੇਖ ਲਓ, ਸ਼ਹਿਰ ਚ ਆਏ ਆ ਤੇ ਤੁਹਾਨੂੰ ਪਤਾ ਸਵੇਰ ਚੜ੍ਹ ਕੇ 4 ਵਜੇ ਉੱਠ ਜਾਂਦੇ ਆ ਕਿ ਚਾਹ ਬਣਾ ਦੇ, ਤੇ ਰਾਤ ਨੂੰ 12-12 ਵਜੇ ਤੱਕ ਟੀਵੀ ਵੇਖਦੇ ਰਹਿੰਦੇ ਆ। ਜਿਹੜੀ ਉਮਰ ਇਹਨਾਂ ਨੂੰ ਰਮਾਨ ਕਰਨਾ ਚਾਹੀਦਾ, ਉਸ ਉਮਰੇ ਟੀਵੀ ਲਾ ਕੇ ਵੇਖਦੇ ਰਹਿੰਦੇ। ਤੇ ਕੰਮ ਵਾਲੀ ਹੀ ਉਹ ਵੀ ਆਉਂਦੀ ਨਹੀਂ ਰਹੀ, ਉਹ ਵੀ ਕਹਿੰਦੀ ਠੀਕ ਨਹੀਂ ਹੈਗੀ ਸੀ ਮੇਰੀ ਬੇਟੀ।
ਉਹਦੀ ਪੁੱਤ ਪਹਿਲੇ ਬੇਟੀ ਵੀ ਠੀਕ ਸੀ, ਉਹਨੂੰ ਵਿਚਾਰੀ ਵੇਂਦੀ ਰਹਿੰਦੀ ਸੀ ਦਿਨ ਰਾਤ ਤੇ ਉਹਦੇ ਕੋ ਆਇਆ ਨਹੀਂ ਜਾਂਦਾ। ਇੱਕ ਦਿਨ ਜੇ ਆਈ ਆਈ ਤੇ ਮੈਂ ਹੀ ਉਹਨੂੰ ਭੇਜਤਾ। ਮੈਨੂੰ ਤੇ ਨਾ ਉਹ ਵੀ ਬਿਮਾਰ ਲੱਗਣ ਡਈ ਸੀ।
ਤੁਸੀਂ ਕਿਹੜੀ ਗੱਲੋਂ ਭੇਜਤਾ ਜੀ?
ਉਹ ਤੋਂ ਕੁੜੀ ਸਾਂਭ ਸਾਂਭ ਕੇ ਨਾ ਵਿਚਾਰੀ ਦਾ ਨਾ ਵੇਖਣ 'ਚ ਹੀ ਪਤਾ ਲੱਗਣ ਸੀ ਕਿ ਪਤਾ ਨਹੀਂ ਕਿੰਨੀ ਕੁ ਬਿਮਾਰ ਹੈ। ਮੈਂ ਕਿਹਾ ਤੂੰ 2-4 ਦਿਨ ਨਾ ਰੈਸਟ ਕਰ ਲਾ। ਤੇ ਮੈਂ ਜਦੋਂ ਹਸਪੀਟਲ ਤੋਂ ਘਰ ਆਉਂਦੀ ਹਾਂ, ਰੋਟੀ ਪਾਣੀ ਆਪ ਬਣਾ ਕੇ ਖੜਦੀ ਹਾਂ ਤੇ ਭੈਣ ਜੀ ਦੇ ਨਾਲ ਮੈਂ ਕੱਪੜੇ ਕੁੱਪੜੇ ਵੀ ਧਵਾ ਜਾਂਦੀ ਹਾਂ।
ਪੈਸੇ ਤੇ ਲੈ ਦਿੱਤੇ ਨਾ ਉਹਨੂੰ?
ਪੈਸੇ ਧੇਲੇ ਸਭ ਕੁਝ ਦਿੱਤਾ ਵਾ, ਪਰ ਵੇਖੋ ਨਾ, ਜੇ ਵਿਚਾਰੀ ਦੀ ਕੁੜੀ ਢਿੱਲੀ ਮੱਠੀ ਆ, ਆਪਾਂ ਨੇ ਤਾਂ ਸਾਥ ਦੇਣਾ ਤੇ ਕਿੰਨਾ ਨੇ ਦੇਣਾ ਵਾ?
ਤੇ ਕੁੜੀ ਜ਼ਿਆਦਾ ਬਿਮਾਰ ਹੋ ਜੇ ਫੇਰ?
ਜੀ ਮੇਰੀ ਗੱਲ ਸੁਣੋ।
ਕੋਈ ਨਹੀਂ, ਮੈਂ ਪੈਸੇ ਸੈਂਡ ਕਰ ਦਿੰਦਾ ਉਹਨੂੰ।
ਮੇਰੀ ਗੱਲ ਸੁਣੋ, ਹੁਣ ਤੁਸੀਂ ਬਾਹਰ ਜਾ ਕੇ ਨਾ ਹੁਣ ਦੀਦੀ ਨੂੰ ਕੁਝ ਮਾੜਾ ਚੰਗਾ ਬੋਲਿਓ ਨਾ। ਵੇਖੋ, ਚਲੋ ਚੰਗਾ ਨਹੀਂ ਲੱਗਦਾ ਇਹ ਚੀਜ਼ ਨੂੰ ਕਿ ਸਾਨੂੰ ਸੱਦਿਆ ਤੇ ਚਲੋ ਮੰਮੀ ਤੁਹਾਡੇ ਰਿਸ਼ਤੇਦਾਰ ਸੀ, ਇਹਨਾਂ ਦੇ ਦੋਸਤ ਸੀ, ਕਹਿ ਕੇ ਤੇ ਚਲੋ ਸਾਨੂੰ ਗਏ ਸੀ। ਦੀਦੀ ਦਾ ਫਰਜ਼ ਤੇ ਨਹੀਂ ਬਣਦਾ ਸੀ ਜਾਣ ਦਾ। ਵੇਖੋ, ਜਿੱਦਾਂ ਮਰਜ਼ੀ ਆ, ਇੱਕ ਹਿਸਾਬ ਦੇ ਮੈਰਿਡ ਆ, ਜੇ ਕੁਆਰੇ ਹੋਣ ਨਾ ਤਾਂ ਵੀ ਮੰਮੀ ਨਾਲ ਜਾਂਦੀ ਨਾ ਚੰਗੀ ਲੱਗਦੀ ਆ। ਇਹਨਾਂ ਵੀ ਵੱਖਰੀਆਂ ਰਿਸ਼ਤੇਦਾਰੀਆਂ ਪਾਲਦੇ ਫਿਰਦੇ, ਚੰਗੀਆਂ ਨਹੀਂ ਲੱਗਦੀਆਂ। ਨਾਲੇ ਸ਼ਹਿਰ ਚ ਆਈ ਨੂੰ ਜੇ ਥੋੜੇ ਦਿਨ ਤੇ ਹੋਏ ਆ, ਇਹਨਾਂ ਨੂੰ ਚੰਗੇ ਮਾੜੇ ਦਾ ਕੁਛ ਨਹੀਂ ਪਤਾ, ਕਿਹਨੂੰ ਮਿਲਣਾ ਕਿਹਨੂੰ ਨਹੀਂ ਮਿਲਣਾ। ਆਪਾਂ ਕਿਹੜਾ ਉਹਨਾਂ ਨੂੰ ਜ਼ਿਆਦਾ ਮੇਲ ਵਰਤ ਰੱਖਦੇ ਆ? ਤੁਸੀਂ ਮੇਲ ਵਰਤ ਰੱਖਦੇ, ਅਜੇ ਤੱਕ ਕਿ ਮੈਂ ਨਹੀਂ ਕਦੀ ਇਕੱਲੀ ਉਹਨਾਂ ਦੇ ਘਰ ਜਾ ਕੇ ਵੇਖਿਆ। ਵੈਸੇ ਚੰਗੀ ਤੇ ਨਹੀਂ ਗੱਲ ਬਣਦੀ ਦੀਦੀ ਦੀ ਕਰਨੀ, ਪਰ ਫਿਰ ਵੀ ਨਾ ਵੇਖੋ, ਜਿੱਦਾਂ ਮਰਜ਼ੀ ਹੈ ਤੇ ਵੱਡੇ, ਤੁਸੀਂ ਨਾ ਜਾ ਕੇ ਦੀਦੀ ਨੂੰ ਕੁਝ ਬੋਲਿਓ ਨਾ, ਐਵੇਂ ਘਰ 'ਚ ਕਲੇਸ਼ ਪਾਓਗੇ।
ਕਲੇਸ਼ ਨਹੀਂ ਮੈਂ ਪਾਉਂਦਾ, ਪੁੱਛਣਾ ਤੇ ਮੇਰਾ ਫਰਜ਼ ਬਣਦਾ ਹੀ ਆ।
ਜੀ ਮੇਰੀ ਗੱਲ ਸੁਣੋ, ਜੇ ਤੁਸੀਂ ਜਾ ਕੇ ਤਾਂ ਪੁੱਛੋਗੇ, ਹੁਣ ਤੁਸੀਂ ਮੇਰੇ ਲਾਗੋਂ ਉੱਠ ਕੇ ਚੱਲੇ ਜੇ, ਉਹਨਾਂ ਨੇ ਤੇ ਇਹੋ ਕਹਿਣਾ ਸਿਮਰਤ ਨੇ ਕੋਈ ਸਿਖਾ ਪੜਾ ਦਿੱਤਾ ਤੇ ਮੇਰੇ ਸਿਰ ਤੇ ਨਾ ਕੋਈ ਗੱਲ ਆਇਓ।
ਯਾਰ ਮੇਰੀ ਗੱਲ ਸੁਣ, ਤੇਰਾ ਵੀ ਫਰਜ਼ ਬਣਦਾ ਮੈਨੂੰ ਦੱਸਣਾ। ਤੂੰ ਦੱਸਿਆ ਹੀ ਆ ਵੀ ਉੱਥੇ ਗਏ ਆ, ਇਹ ਚ ਤੂੰ ਤੇ ਨਹੀਂ ਗਲਤ ਹੈਗੀ। ਹੁਣ ਮੈਂ ਜਾ ਕੇ ਪੁੱਛੂੰਗਾ ਹੀ, ਪੁੱਛਣਾ ਮੇਰਾ ਫਰਜ਼ ਆ।
ਵੇਖੋ, ਤੁਸੀਂ ਭਰਾ ਜੇ ਉਹਨਾਂ ਦੇ, ਪੁੱਛਣ ਦਾ ਤੇ ਚਲੋ ਤੁਹਾਡਾ ਫਰਜ਼ ਬਣਦਾ ਹੀ ਆ, ਕਿੱਥੇ ਜਾਂਦੀ, ਕਿੱਥੇ ਆਉਂਦੀ, ਕਿਹਦੇ ਨਾਲ ਬਹਿੰਦੀ, ਸਭ ਤੁਹਾਡਾ ਫਰਜ਼ ਤੇ ਬਣਦਾ ਹੀ ਆ। ਪਰ ਮੈਂ ਤੇ ਤੁਹਾਨੂੰ ਇਹੋ ਕਹੂੰਗੀ ਕਿ ਹੁਣ ਨਾ ਕੋਈ ਵੀ ਗੱਲ ਛੇੜਿਓ। ਅਜੇ ਉਹ ਆਏ ਆ, ਮੈਂ ਤੇ ਜੇ ਆਪ ਹੁਣੇ ਘਰੇ ਆਈ ਆ, ਫੇਰ ਉਹ ਰੋਣਾ ਧੋਣਾ, ਫੇਰ ਮੰਮੀ ਦੀਆਂ ਗੱਲਾਂ ਸੁਣੋ। ਤੁਹਾਡੇ ਸਾਹਮਣੇ ਤੇ ਮੰਮੀ ਚੰਗੇ ਬਣ ਜਾਂਦੇ, ਦੀਦੀ ਵੀ ਕੋਈ ਨਹੀਂ ਵੱਧ ਘੱਟ ਬੋਲਦੇ।
ਤੁਹਾਡੇ ਮਗਰੋਂ ਜੋ ਕੁਝ ਮੇਰੇ ਨਾਲ ਕਰਦੇ ਨੇ ਨਾ, ਇਹ ਤੇ ਮੈਨੂੰ ਪਤਾ ਇੱਥੇ।
ਹਰ ਗੱਲ ਤੇ ਬਸ ਮੇਰੀ ਮਾਂ ਕਸੂਰ 'ਚ ਜਾਂ ਮੈਂ ਕਸੂਰ 'ਚ। ਆਪਣੀ ਜਨਾਨੀ ਤੈਨੂੰ ਦਿਖਦੀ ਨਹੀਂ ਨਾ। ਸੰਡੀ ਜੀ ਕਿੱਦਾਂ ਦੀ ਹੈਗੀ ਹੈ, ਮੇਰੇ ਭਰਾ ਤੇ ਜਾਦੂ ਟੂਣੇ ਕਰਕੇ ਉਹਨੂੰ ਆਪਣੇ ਵੱਸ 'ਚ ਕੀਤਾ ਹੋਇਆ ਵਾ। ਘਰ ਜਨਾਨੀਆਂ ਵੀ ਇਦਾਂ ਦੀਆਂ ਹੁੰਦੀਆਂ ਨੇ ਨਾ? ਤੁਸੀਂ ਨਹੀਂ ਕਿਸੇ ਦੀਆਂ ਭੈਣਾਂ ਹੈਗੀਆਂ ਹੈ? ਕਿਵੇਂ ਸਿਆਪੇ ਪਾਏ ਹੋਏ ਨੇ ਮਾਵਾਂ ਧੀਆਂ ਨੇ ਰਲ ਕੇ। ਨਨਾਨਾ ਤੇ ਪਤਾ ਨਹੀਂ ਚੰਗੀਆਂ ਲੱਗਦੀਆਂ ਹੀ ਨਹੀਂ ਨਾ। ਆਪ ਕਿਸੇ ਦੇ ਨਾਲ ਇਹਨਾਂ ਨੇ ਬਣਾ ਕੇ ਨਹੀਂ ਰੱਖੀ ਤੇ ਕਿਸੇ ਦੀ ਇਹਨਾਂ ਨੇ ਬਣਨ ਨਹੀਂ ਦੇਣੀ। ਜਦੋਂ ਕੁਵਾਰਾ ਸੀ ਮੇਰਾ ਭਰਾ, ਕਿੰਨਾ ਪਿਆਰ ਸੀ ਸਾਡਾ ਆਪਸ ਚ। ਹਰ ਗੱਲੋਂ ਇੱਕ ਚੀਜ਼ ਲਿਆਣੀ, ਸਭ ਤੋਂ ਪਹਿਲਾਂ ਕਹਿਣਾ, ਭੈਣ ਤੇਰੇ ਵਾਸਤੇ ਵੀ ਨਾਲ ਲਿਆਇਆ ਵਾਂ, ਇਹ ਵੇਖੀ ਤਾਂ ਸੀ, ਨਾਲ ਹੀ ਦੂਜੀ ਚੀਜ਼ ਅੱਗੇ ਕਰ ਦੇਣੀ। ਹਰ ਗੱਲੋਂ ਧਿਆਨ ਰੱਖਣਾ। ਵਿਆਹਿਆ ਕੀ ਗਿਆ, ਭੈਣ ਤੋਂ ਦੂਰ ਕਰਤਾ, ਮਾਂ-ਬਾਪ ਤੋਂ ਦੂਰ ਕਰਤਾ, ਹਰ ਚੀਜ਼ ਤੋਂ ਦੂਰ ਕਰਤਾ, ਹਰ ਰਿਸ਼ਤੇ ਤੋਂ ਪਰੇ ਕਰਤਾ। ਮੈਂ ਸੋਚਿਆ ਸੀ ਚੱਲ ਫਿਰ ਵੀ ਇਹਨੂੰ ਮਾਫ ਕਰ ਦਾਂਗੀ, ਇੰਨੀਆਂ ਇਹਦੀਆਂ ਕਰਤੂਤਾਂ ਸੁਣੀਆਂ ਨੇ, ਪਰ ਨਹੀਂ, ਮਾਫੀ ਦੇ ਲਾਇਕ ਨਹੀਂ ਇਹ ਦੁਸ਼ਮਣੀ। ਫਿਰ ਕਹਿੰਦੇ ਨੇ ਨਨਾਨਾ ਬੋਲਦੀਆਂ ਨੇ, ਚੱਜ ਦੀਆਂ ਹੋਵੋ ਤੇ ਇੱਜ਼ਤ ਕਰਾਓ। ਇੱਜ਼ਤ ਤਾਂ ਵੇਖੋ ਉਹਨਾਂ ਦੇ ਘਰ ਕੀਤੀ, ਸਭ ਤੋਂ ਜ਼ਿਆਦਾ ਖਿਆਲ ਤਾਂ ਉਹਨਾਂ ਨੇ ਰੱਖਿਆ। ਪਤਾ ਹੀ ਨਹੀਂ ਲੱਗਾ ਵੇਲੇ ਦਿਨ ਚੜ ਗਿਆ, ਕਿਹੜੇ ਵੇਲੇ ਸ਼ਾਮ ਪੈ ਗਈ। ਉੱਥੇ ਜਾ ਕੇ ਤਾਂ ਪਤਾ ਹੀ ਨਹੀਂ ਲੱਗਾ। ਹਰ ਚੀਜ਼, ਖਾਣਾ ਪੀਣਾ ਪੁੱਛਦੇ ਰਹੇ ਮੈਨੂੰ, ਤੁਸੀਂ ਇਹ ਲਓਗੇ, ਤੁਸੀਂ ਇਹ ਸੂਟ 'ਚ ਬੜੇ ਸੋਹਣੇ ਲੱਗਣ ਦੇ ਹੋ, ਤੁਹਾਡੇ ਤੇ ਇਹ ਰੰਗ ਬੜਾ ਖਿਲਦਾ ਪਿਆ ਹੈ। ਤੇ ਭਾਬੀ ਜੀ, ਭਾਬੀ ਜੀ ਤੇ ਬਸ ਨਾ।
ਅੱਛਾ, ਹੈਲੋ, ਕਿਹੜੀ ਭਾਬੀ? ਇੱਧਰ ਮੇਰੇ ਵੱਲ ਮੂੰਹ ਕਰ, ਕਿਹੜੀ ਭਾਬੀ? ਬੋਲ।
ਸੇਵਕ, ਤਮੀਜ਼ ਨਾਲ ਬੋਲ, ਵੱਡੀ ਆ ਮੈਂ ਤੇਰੇ ਤੋਂ।
ਤਮੀਜ਼ ਨਾ ਮੈਂ ਭੁੱਲ ਗਿਆ ਜਦੋਂ ਤੂੰ ਉਹਨਾਂ ਦੇ ਘਰੇ ਗਈ ਆ।
ਕੀ ਗਲਤ ਕੀਤਾ? ਕੋਈ ਇਨਵੀਟੇਸ਼ਨ ਦੇਣਾ ਹੋਵੇ ਤੇ ਜਾਈਦਾ ਨਹੀਂਗਾ, ਐਵੇਂ ਬੋਲੀ ਜਾਂਦਾ ਪਿਆ।
ਅੱਛਾ, ਇਨਵੀਟੇਸ਼ਨ ਦੇਣਾ। ਹੁਣ ਮੈਂ ਤੈਨੂੰ ਕੀ ਕਵਾਂ?
ਮੈਨੂੰ ਨਾ ਬੁਲਾ ਬਸ ਤੂੰ, ਤੂੰ ਜੋ ਮਰਜ਼ੀ ਕਹਿ ਲਾ। ਤੂੰ ਮੰਮੀ ਦੀ ਬੇਇੱਜ਼ਤੀ ਕੀਤੀ ਹੈ ਨਾ, ਮੇਰੀ ਕੀਤੀ, ਆਪਣੀ ਵਹੁਟੀ ਦੇ ਤੇ ਸੱਸ ਦੇ ਸਾਹਮਣੇ, ਬਿਲਕੁਲ ਨਾ ਬੁਲਾ ਸਾਨੂੰ।
ਇੱਧਰ ਮੇਰੇ ਵੱਲ ਮੂੰਹ ਕਰ, ਤੂੰ ਮੇਰਾ ਨਾ ਦਿਮਾਗ ਨਾ ਖਰਾਬ ਕਰ। ਤੈਨੂੰ ਮੈਂ ਇੱਕ ਗੱਲ ਕਵਾਂ, ਕੀ ਲੈਣ ਗਈ ਹਾਂ ਉੱਧਰ? ਤੂੰ ਮੈਨੂੰ ਇੱਕ ਗੱਲ ਦੱਸ, ਤੇਰੀਆਂ ਸਹੇਲੀਆਂ ਘਰੇ ਕੋਈ ਫੰਕਸ਼ਨ ਹੁੰਦਾ ਵੇ, ਮੈਨੂੰ ਜਾਂਦਾ ਵੇਖਿਆ ਹੀ? ਤੇ ਦੂਜੀ ਗਲਤੀ ਤੇਰੀ ਇਹ, ਘਰ ਵਾਲੀ ਮੇਰੀ ਬਿਮਾਰ ਸੀ, ਤੂੰ ਹਸਪੀਟਲ ਉਹਦੇ ਪਿੱਛੇ ਪਤਾ ਤੱਕ ਨਹੀਂ ਲੈਣ ਗਈ। ਤੇ ਤੀਜੀ ਗਲਤੀ, ਤੇਰਾ ਫਰਜ਼ ਨਹੀਂ ਬਣਦਾ ਮੈਨੂੰ ਫੋਨ ਲਾਉਣ ਦਾ। ਨਾਲੇ ਹਾਂ, ਆਹ ਹਾਰ ਸ਼ਿੰਗਾਰ ਜੇ ਕਿੱਧਰ ਲਾਏ? ਓਏ ਪਿੰਡ ਨਹੀਂ ਆ, ਸ਼ਹਿਰ ਆ ਇਹ।
ਫੇਰ?
ਇੱਥੇ ਇੱਜ਼ਤ ਮਾਨ ਨਾਲ ਉਹ ਤੈਨੂੰ ਕੋਈ ਸ਼ਰਮ ਹੀ ਹੈ ਨਹੀਂ? ਮੈਂ ਤੈਨੂੰ ਬੋਲਣ ਡਿਆ ਹੈ ਬੇਸ਼ਰਮ। ਮੈਂ ਤੈਨੂੰ ਕਹਿ ਡਿਆ ਸ਼ਹਿਰ ਆ, ਪਿੰਡ ਨਹੀਂ ਆ। ਇੱਥੇ ਗਲੀ ਮਹੱਲੇ 'ਚ ਨਾ ਮੇਰੀ ਇੱਜ਼ਤ ਬੜੀ ਓ, ਤੇ ਕਿਤੇ ਰੋਲ ਕੇ ਨਾ ਰੱਖਦੀ।
ਸੇਵਕ, ਮੈਂ ਕੋਈ ਐਸਾ ਵੈਸਾ ਕੰਮ ਨਹੀਂ ਕਰਨ ਦੀ ਜਿਹੜਾ ਤੂੰ ਮੈਨੂੰ ਇੰਨੇ ਸ਼ਬਦ ਕਹਿਣ ਡਿਆ ਮੈਂ।
ਹਾਂ, ਤੇ ਘਰੋਂ ਬਿਨਾਂ ਦੱਸੇ ਜਾਣਾ ਇਹ ਕੋਈ ਐਸਾ ਵੈਸਾ ਕੰਮ ਹੀ ਆ?
ਕਿਹਨੂੰ ਨਹੀਂ ਦੱਸਿਆ, ਮੈਂ ਮੰਮੀ ਨੂੰ ਆਵਾਜ਼ ਦੇ ਕੇ ਗਈ ਕਿ ਭਾਬੀ ਹੁਣੀ ਗੱਡੀ ਤੇ ਆਏ ਨੇ ਲੈਣ ਮੈਨੂੰ।
ਹੁਣ ਨਾ ਮੈਂ ਤੈਨੂੰ ਇੱਕ ਗੱਲ ਕਵਾਂ, ਜਿੰਨੇ ਦਿਨ ਤੂੰ ਇੱਥੇ ਹੈਗੀ ਹੋ ਨਾ, ਜੇ ਘਰੋਂ ਬਾਹਰ ਪੈਰ ਪੁੱਟਿਆ ਤੇ ਮੈਂ ਇਹ ਭੁੱਲ ਜਾਣਾ ਏ ਕਿ ਤੇਰਾ ਮੈਂ ਨਿੱਕਾ ਭਰਾ ਆ। ਵੱਡੇ ਵਾਲਾ ਸਲੂਕ ਕਰਨਾ ਤੇਰੇ ਨਾਲ ਮੈਂ, ਫਿਰ ਇਹ ਨਾ ਹੋਵੇ ਹੱਥ ਵੀ ਉੱਠ ਜੇ। ਅੰਦਰ ਹੀ ਬੈਠੀ ਰਹਿਣਾ ਈ, ਪੈਰ ਨਹੀਂ ਉਹ ਬਾਹਰ ਪੁੱਟਣਾ ਜਿੰਨੇ ਦਿਨ ਇੱਥੇ ਹੈਗੀ ਹੋ। ਨਾਲੇ ਇੱਕ ਗੱਲ ਦੱਸ, ਤੈਨੂੰ ਆਪਣੀ ਕੁੜੀ ਦਾ ਮਸਾ ਖਿਆਲ ਨਹੀਂ ਆ? ਉੱਥੇ ਛੱਡ ਕੇ ਆਈ ਆ, ਦੱਸ ਕਿਹਦੇ ਕੋਲ ਆ ਕੁੜੀ ਤੇਰੀ?
ਚਾਚੀ ਘਰ ਹੈਗੀ ਹੈ।
ਤੇ ਕੀ ਗੱਲ, ਕਿੰਨੇ ਦਿਨਾਂ ਦੀ ਆਈ ਇੱਥੇ?
ਉਹਦੇ ਪੇਪਰ ਹੁੰਦੇ ਪਏ ਨਾ।
ਮੈਂ ਪੁੱਛਣ ਡਿਆ ਕਿੰਨੇ ਦਿਨਾਂ ਦੀ ਆਈ ਇੱਥੇ?
5 ਦਿਨ ਹੋ ਗਏ ਨੇ।
5 ਦਿਨ, ਤੇ 5 ਦਿਨ ਦੇ ਵਿੱਚ ਉਹਦਾ ਪਤਾ ਲੈਣ ਨਹੀਂ ਗਈ ਕਿ ਕੁੜੀ ਮੇਰੀ ਕਿੱਥੇ ਆ, ਠੀਕ ਆ ਜਾਂ ਕੀ ਹੋਇਆ ਉਹਨੂੰ?
ਫੋਨ ਤੇ ਗੱਲ ਹੁੰਦੀ ਹੈ ਮੇਰੀ।
ਹਾਂ, ਏਦਾਂ ਤੇ ਮੇਰੀ ਵੀ ਫੋਨ ਤੇ ਗੱਲ ਹੁੰਦੀ ਸੀ। ਸਿਮਰਤ ਬਿਮਾਰ ਹੀ ਨਾ ਕਿੰਨੀ ਵਿੱਚੋਂ।
ਸੇਵਕ, ਵੇਖ ਮੇਰੀ ਗੱਲ ਸੁਣ।
ਮੇਰੇ ਗਾੜੀ ਨਾ ਬੋਲਣਾ ਨਹੀਂ, ਚੁੱਪ ਕਰਕੇ ਤੇ ਡੰਡੀ ਹੋ ਜਾ ਤੂੰ, ਅੰਦਰ ਬਹਿ ਜਾ, ਬਾਹਰ ਨਾ ਪੈਰ ਪੁੱਟੀ। ਤੇ ਜਿੰਨੇ ਦਿਨ ਵੀ ਇੱਥੇ ਆ ਓਨੇ ਦਿਨ ਪੈਰ ਤੇ ਬਾਹਰ ਪੁੱਟਣਾ ਨਹੀਂ। ਤੇ ਰਹੀ ਗੱਲ ਜਦੋਂ ਪਿੰਡ ਹੋਏਗੀ ਨਾ, ਉੱਥੇ ਵੀ ਮੈਂ ਗੇੜਾ ਮਾਰਦਾ ਰਹਿਣਾ ਹੀ। ਹੁਣ ਤੇਰੀਆਂ ਕਰਤੂਤਾਂ ਨੂੰ ਗੇੜਾ ਮਾਰਨਾ ਹੀ।
ਕੀ ਕਰਤੂਤਾਂ ਮੈਂ ਘੋਲਦੀ ਆ? ਮੈਂ ਭੁੱਲੀ ਜਾਂਦੀ ਆ, ਮੈਨੂੰ ਕਦੋਂ ਦਾ ਆ ਕਰਤੂਤਾਂ ਮੈਂ ਘੋਲੀਆਂ, ਦੱਸ ਮੈਨੂੰ ਭੁੱਲੀ ਜਾਂਦੀ ਆ ਮੈਂ।
ਮੇਰੇ ਗਾੜੀ ਬਕਵਾਸ ਨਾ ਕਰ, ਨਿਕਲ ਜਾ ਇੱਥੋਂ, ਚੱਲ ਅੰਦਰ ਚੱਲ, ਲਾ ਆਪਣਾ ਸੰਧੂਰ ਸੰਧਾਰ ਜਾ। ਕਿੱਡਾ ਲਾਇਆ ਈ ਉਹ, ਤਲਾਕ ਤੇਰਾ ਇਹ ਹੋਇਆ ਨਹੀਂ ਉਹਦੇ ਨਾਲ। 15 ਦਿਨ ਤੇਰੇ ਤਲਾਕ ਨੂੰ ਰਹਿ ਗਏ, ਕਿੱਡਾ ਸੰਧੂਰ ਲਾ ਕੇ ਫਿਰੰਦੀ ਆ। ਜੇ ਏਡਾ ਹੀ ਖਿਆਲ ਆ ਤੇ ਨਾਲ ਹੀ ਰਹਿਣਾ, ਫਿਰ ਤਲਾਕ ਕੀ ਕਰਨ ਨੂੰ ਲੈਣ ਦੀ?
ਕੀ ਕਰਨ ਡੇ ਜੇ?
ਫੋਨ ਵੇਖਣ ਡਿਆ ਕਿ ਨਾਲ।
ਅੱਛਾ, ਫੋਨ ਤੇ ਵੇਖਣ ਡੇ। ਮੇਰੀ ਗੱਲ ਸੁਣੋ, ਮੈਂ ਨਾ ਆਪਣਾ ਕੱਪੜੇ ਲੀੜੇ ਸਾਰੇ ਪਾ ਲਏ ਆ ਤੇ ਆਪਾਂ ਚੱਲੀਏ ਪਿੰਡ। ਅਸੀਂ ਛੇਤੀ ਕਿਹੜੀ, ਅਸੀਂ ਤੇ ਆਏ ਹਾਂ ਵੀ ਚਲੋ ਮੁੰਡੇ ਕੋਲ 4 ਦਿਨ ਸੁੱਖ ਲਵਾਂਗੇ, ਪਰ ਇੱਥੇ ਸੁੱਖ ਤੇ ਕੀ ਲੈਣਾ, ਇੱਥੇ ਤੇ ਹੋਰ ਹੀ ਕਹਾਣੀਆਂ ਪੈਣ ਲੱਗ ਪਈਆਂ ਤੇ ਮੇਰਾ ਤੇ ਮਨ ਬਹੁਤ ਦੁਖੀ ਹੈ।
ਕੀ ਹੋਇਆ ਏਡੀ ਛੇਤੀ?
ਚਲੋ ਆਪਾਂ ਆਪਣੇ ਘਰ ਚੱਲੀਏ।
ਬੇਟਾ, ਗੱਲ ਤੇ ਆ ਤੇਰੀ ਸਹੀ। ਮੈਂ ਪਹਿਲਾਂ ਸਾਡੇ ਨਾਲ ਹੀ ਅਣਬਣ ਇਹਨਾਂ ਦੀ ਹੋ ਗਈ ਆ ਤੇ ਅਸੀਂ ਕਿਤੇ ਕੀ ਕੀ ਕਰਨਾ ਇੱਥੇ?
ਹਾਂ, ਪਹਿਲਾਂ ਵਹੁਟੀ ਨਹੀਂ ਸੀ ਟਿਕਣ ਦਿੰਦੀ ਤੇ ਹੁਣ ਮੁੰਡਾ ਵੀ ਸੱਸ ਦੀਆਂ ਸੁਣ ਲੀਆਂ ਤੇ ਜਨਾਨੀ ਦੀਆਂ ਸੁਣ ਲੀਆਂ ਤੇ ਮਾਂ ਨੂੰ ਮੰਦਾ ਚੰਗਾ ਬੋਲਣ ਲੱਗ ਪਿਆ, ਤੇ ਕੀ ਫਾਇਦਾ ਸਾਡੇ ਆਉਣ ਦਾ?
ਚੱਲ ਤੇ ਚੱਲੀਏ ਆਪਾਂ। ਹਾਂ, ਅਸੀਂ ਤੇ ਆਏ ਹਾਂ ਵੀ ਖੁਸ਼ੀ ਖੁਸ਼ਹਾਲੀ ਵੀ ਚਾਰ ਦਿਨ ਰਵਾਂਗੇ, ਉਹ ਮੁੰਡੇ ਦੇ ਨਾਲ ਕੋਈ ਗੱਲਬਾਤ ਕਰਾਂਗੇ, ਦੁੱਖ ਸੁੱਖ ਕਰਾਂਗੇ, ਪਰ ਸਾਨੂੰ ਕੀ ਪਤਾ ਹੈ ਵੀ ਆਹ ਕੰਮ ਏਦਾਂ ਦਾ।
ਹਾਂ, ਤੁਹਾਡੇ ਸਾਹਮਣੇ ਮੈਂ ਮਰਦੀ ਭਰਦੀ ਸਾਰੇ ਘਰ ਦੇ ਧੰਦੇ ਵੀ ਕਰਦੀ ਰਹੀ ਤੇ ਉਹਦੀ ਮਾਂ ਨੇ ਆਉਂਦਿਆਂ ਹੀ ਲੁੱਤੀਆਂ ਲਾਤੀਆਂ ਤੇ ਮੈਂ ਦੱਸਦੀ ਆ, ਮੈਂ ਦੱਸਦੀ ਆ। ਮੈਂ ਭੈਣਾ ਤੂੰ ਦੱਸ ਲੈ ਜੋ ਦੱਸਣਾ।
ਚੱਲ ਤੂੰ ਟੈਨਸ਼ਨ ਨਾ ਲੈ, ਆਪਾਂ ਚੱਲਦੇ ਹਾਂ।
ਮੇਰੀ ਗੱਲ ਸੁਣੋ, ਜਦੋਂ ਸਾਡਾ ਮੁੰਡਾ ਹੀ ਨਹੀਂ ਸਾਡੇ ਵੱਲ ਦੀ ਗੱਲ ਕਰਦਾ, ਕਸੂਰ ਤੇ ਸਾਰਾ ਸਾਡੇ ਮੁੰਡੇ ਦਾ ਹੀ ਹੈ। ਜਦੋਂ ਆਪਣੀ ਜਨਾਨੀ ਦੀ ਸੁਣਦਾ, ਸੱਸ ਦੀ ਸੁਣਦਾ ਤੇ ਸਾਡਾ ਹੀ ਕਸੂਰ ਕੱਢਦਾ, ਤੇ ਅਸੀਂ ਕਿਸੇ ਨੂੰ ਕੀ ਕਹਿ ਸਕਦੇ? ਬਾਕੀ ਜਣਿਆਂ ਨੇ ਇੱਥੇ ਸਾਡੀ ਕੀ ਵੱਟੀ ਦੀ ਹੈ?
ਇਹ ਤਾਂ ਪਹਿਲੇ ਵਾਲਾ ਤਾਂ ਸੇਵਕ ਰਹਿ ਹੀ ਨਹੀਂ ਗਿਆ, ਉਹ ਗੁਣੀ ਸ਼ਹਿਰ ਦੇ ਰੰਗਾਂ 'ਚ ਰੰਗਿਆ ਗਿਆ ਹੈ। ਕਿੰਨਾ ਚੰਗਾ ਸੀ ਉਹ।
ਉਹ ਹੀ ਨਾ। ਕੁਛ ਸ਼ਹਿਰ ਦੇ ਰੰਗਾਂ 'ਚ ਰੰਗਿਆ ਗਿਆ, ਕੁਛ ਜਨਾਨੀ ਦੇ ਰੰਗਾਂ 'ਚ ਰੰਗਿਆ ਗਿਆ। ਮਾਂ ਪਿਓ ਨੂੰ ਤੇ ਭੁੱਲ ਹੀ ਗਿਆ। ਅਸੀਂ ਤੇ ਫੇਰ ਆ ਗਏ ਸਾਰਾ ਕੁਛ ਭੁਲਾ ਕੇ ਤੇ ਪਰ
ਤੇ ਉਹਨਾਂ ਨਾਲ ਗੁੱਸੇ ਹੋ ਕੇ ਨਹੀਂ ਜਾਣਾ, ਤੂੰ ਰਲ ਮਿਲ ਕੇ ਤੇ ਪਿਆਰ ਨਾਲ ਆਪਾਂ ਚੱਲੀਏ, ਆਪਾਂ ਨਹੀਂ ਰਹਿਣਾ ਹੁਣ, ਸਾਡਾ ਮਨ ਖੱਟਾ ਹੋ ਗਿਆ।
ਚਲੋ ਪਿੰਡ ਵੀ ਦੂਰ ਆ, ਫਿਰ ਟਾਈਮ ਨਾਲ ਤੁਰੀਏ।
ਹਾਂ, ਟਾਈਮ ਨਾਲ ਚੱਲੇ।
ਚਲੋ, ਤੇ ਮੈਂ ਕਹਿਣ ਡਈ ਆ ਵੀ ਕੁੜੀ ਦਾ ਕੀ ਕਰਨਾ ਹੁਣ?
ਕੁੜੀ ਨੂੰ ਨਾਲ ਲੈ ਕੇ ਚੱਲਾਂਗੇ ਕਿ।
ਹਾਂ, ਠੀਕ ਹੈ, ਉਹ ਤਾਂ ਅੱਗੇ ਨਹੀਂ ਟਿਕਣ ਦਿੰਦੀ, ਸਾਡੇ ਹੁੰਦਿਆਂ ਨਹੀਂ ਕੁੜੀ ਨੂੰ ਟਿਕਣ ਦਿੰਦੀ ਤੇ ਪਿੱਛੋਂ ਕੀ ਟਿਕਣ ਦੇਣਾ।
ਚੱਲ ਚੱਲੀਏ, ਦੂਰ ਦਾ ਮੈਂ ਸਫ਼ਰ ਆ, ਚੱਲੀਏ।
ਹਾਂ।
ਜਨਾਨੀ ਨੇ ਘਰ ਵਸਾਇਆ ਯਾਰ, ਮੇਰੀ ਮਾਂ ਦੇ ਆਏ ਥੋੜਾ ਖਲੇਰਾ ਚੁੱਕਿਆ ਗਿਆ। ਕਿਵੇਂ ਵੇਖਾਂ ਬਣਾ ਕੇ ਆਈ ਆ ਤੇ ਕੀ ਗੰਦ ਪਾਇਆ ਹੋਇਆ ਵਾ। ਮੈਂ ਕਾਹਨੂੰ ਗੰਦ ਸਾਫ਼ ਕਰਾਂ? ਜਿੱਥੇ ਮੇਰੀ ਮਾਂ ਦੀ ਇੱਜ਼ਤ ਨਹੀਂ, ਉੱਥੇ ਮੈਂ ਵੀ ਨਹੀਂ ਕਰਨਾ ਕੋਈ ਕੰਮ। ਹਾਂ, ਆਈ ਵੀ ਮੁੱਕਣ ਵਾਲੇ, ਨਾ ਗੰਢਾ, ਨਾ ਆਲੂ ਤੇ ਨਾ ਲਸਣ। ਕਹਿ ਦਿੰਨੀ ਆ, ਬੈਠਾ ਹੈ ਜੁੜ ਕੇ ਗੋਡੇ ਨਾਲ ਗੋਡਾ ਲਾ ਕੇ ਕਿ ਲਿਆ ਦੇ ਸੌਦਾ ਪੱਤਾ, ਕਿ ਸਬਜ਼ੀ ਬਣਾਣੀ ਕਿ ਬਣਾਣੀ। ਸੋਚਿਆ ਸੀ ਇੱਕ ਇੱਕ ਕੋਨਾ ਸਾਫ਼ ਕਰਾਂਗੀ ਘਰ ਦਾ, ਕਿਤੇ ਚਮ ਚਮ ਕਰੇਗਾ, ਕਿਤੇ ਸੇਵਕ ਨੂੰ ਵੀ ਹੋਏਗਾ, ਉਹਦੀ ਵਹੁਟੀ ਦੀਆਂ ਗਲਤੀਆਂ ਨਜ਼ਰ ਆਉਣਗੀਆਂ, ਲੈ ਮੇਰੀ ਭੈਣ ਨੇ ਘਰ ਸਾਫ਼ ਕਰਤਾ। ਮੈਂ ਹੁਣ ਨਾ ਹੱਥ ਵੀ ਨਾ ਲਾਵਾਂ, ਜਿੱਥੇ ਨਹੀਂ ਵੀ ਪਿਆ ਗੰਦ ਉੱਥੇ ਵੀ ਪਾ ਕੇ ਜਾਵਾਂਗੀ। ਕਿੱਡਾ ਇਹਨਾਂ ਨੇ ਸਿੱਟੂ ਕੀਤਾ ਹੈ। ਮੰਮੀ।
ਹਾਂ, ਤੂੰ ਕੀ ਬੋਲੀ ਜਾਨੀ ਹੈ?
ਤੂੰ ਕਿੱਧਰ ਤਿਆਰ ਹੋ ਕੇ ਚੱਲਨੀ ਆ?
ਜਾਣਾ ਨਹੀਂ ਉਹ ਆਪਣੇ ਘਰ?
ਆਪਣੇ ਘਰ ਤੇ ਆਪਣਾ ਹੀ ਆ ਘਰ ਦੱਸ ਇਹਨੂੰ ਕੀ ਹੈ।
ਆਪਣਾ ਕਾਹਦਾ? ਹੋਰ ਕੋਈ ਕਸਰ ਰਹਿ ਗਈ ਗੱਲਾਂ ਸੁਣਨ ਵਾਲੀ? ਤੂੰ ਐਵੇਂ ਸਫਾਈਆਂ ਕਰਦੀ ਫਿਰਦੀ ਇਹਨਾਂ ਦੀਆਂ।
ਨਾ ਨਾ ਨਾ, ਸਫਾਈਆਂ ਨਹੀਂ ਮੈਂ ਕਰਨੀਆਂ, ਪਰ ਆਪਾਂ ਇੱਥੋਂ ਨਹੀਂ ਜਾਣਾ ਮੰਮੀ।
ਹਾਂ। ਕਿਉਂ ਨਹੀਂ ਜਾਣਾ ਪੁੱਤ? ਆਪਣੇ ਘਰ ਜਾਣਾ।
ਇੱਧਰ ਆ।
ਹਾਂ।
ਤੂੰ ਡੈਡੀ ਨਾਲ ਗੱਲ ਨਹੀਂ ਕੀਤੀ? ਤੈਨੂੰ ਮੈਂ ਕਿਹਾ ਸੀ ਗੱਲ ਕਰੀ।
ਪੁੱਤ, ਕਰੂੰਗੀ ਗੱਲ, ਮੈਨੂੰ ਸਭ ਕੁਝ ਪਤਾ ਵਾ, ਤੂੰ ਕਾਹਲੀ ਨਾ ਪੈ ਅੰਜੂ। ਤੈਨੂੰ ਪਤਾ ਵਾ ਅਸੀਂ ਬੁੱਢਾ ਬੁੱਢੀ ਕੁਛ ਕਰਨ ਜੋਗੇ ਆਂ, ਤੈਨੂੰ ਰੱਖਣ ਜੋਗੇ ਆਂ, ਸਭ ਕੁਝ ਕਰਾਂਗੇ। ਜੇ ਮੁੰਡਾ ਚੱਜ ਦਾ ਹੁੰਦਾ ਤੇ ਮੈਂ ਉਹਨੂੰ ਸਭ ਕੁਝ ਦੱਸਦੀ ਵੀ ਏਦਾਂ ਏਦਾਂ ਮੁੰਡਾ ਆ, ਇਹ ਉਹ, ਤੇ ਤੂੰ ਕੁਛ ਕਰ। ਉਹ ਤੇ ਤੈਨੂੰ ਉਹ ਹੀ ਨਹੀਂ ਛੱਡਦਾ, ਵੇਖ ਕਿੰਨੀਆਂ ਗੱਲਾਂ ਕਰਦੇ ਆ।
ਮੈਂ ਤਾਂ ਹੀ ਤਾਂ ਕਹਿੰਨੀ ਆ, ਮੈਂ ਤਾਂ ਗੱਲ ਕਰਦੀ ਵੈਸੇ ਵੀ ਨਹੀਂ ਚੰਗੀ ਲੱਗਦੀ। ਉਹ ਤਾਂ ਸਿਮਰਤ ਮੇਰੇ ਤੋਂ ਉਮਰ ਤੋਂ ਛੋਟੀ ਵੀ ਹੈ, ਰਿਸ਼ਤੇ 'ਚ ਵੀ ਛੋਟੀ, ਮੈਂ ਉਹਨੂੰ ਕੀ ਕਵਾਂ? ਤੁਸੀਂ ਡੈਡੀ ਨਾਲ ਕਰੋਗੇ ਨਾ, ਡੈਡੀ ਸੇਵਕ ਨਾਲ ਕਰਨਗੇ। ਵੇਖ ਮੰਮੀ, ਕੁੜੀ ਮੇਰੀ ਥੋੜੀ ਸਿਆਣੀ ਹੁੰਦੀ, 12 13 ਸਾਲਾਂ ਦੀ ਹੈ। ਉਹ ਮਾੜੇ ਨਿਕਲੇ, ਹੁਣ ਮੇਰੀ ਕਿਸਮਤ।
ਘਰ-ਬਾਰ ਵੀ ਚੰਗਾ ਹੈ।
ਚੱਲ ਉਹਦਾ ਡਿਵੋਰਸ ਹੋ ਜਾਣਾ, ਸਾਰਾ ਕੁਝ ਹੋ ਜਾਣਾ ਤੇ ਕਰਨਾ ਹੀ ਆ।
ਮੁੰਡੇ ਦਾ ਮੋਹ ਵੀ ਮੇਰੇ ਵੱਲ ਹੈ। ਉਸ ਨੂੰ ਤਾਂ ਮੰਮੀ 2 ਦਿਨ ਗਿਣਤੀ ਦੇ ਰਹਿ ਗਏ ਨੇ। ਸੇਵਕ ਨੇ ਜਾ ਕੇ ਬਸ ਕਾਗਜ਼ ਲੈਣੇ, ਮੈਂ ਸਾਈਨ ਕਰਕੇ ਭੇਜਤੇ ਹੋਏ ਨੇ।
ਤੇ ਪੁੱਤ, ਜਿੱਥੇ ਤੂੰ ਆਨੀ ਹੈ ਨਾ, ਉੱਥੇ ਨਹੀਂ ਹੋਣਾ। ਉਹ ਇਹਨਾਂ ਦੇ ਰਿਸ਼ਤੇਦਾਰ, ਇਹਨਾਂ ਜੋ ਉਹਨੂੰ ਪੱਟੀਆਂ ਪੜਾਉਣੀਆਂ ਨਾ, ਉਹਨਾਂ ਇਹਨਾਂ ਦੀ ਮੰਨਣੀ ਹੈ।
ਨਹੀਂ ਨਹੀਂ ਮੰਮੀ, ਪੰਜੇ ਉਂਗਲਾਂ ਕਦੀ ਇੱਕ ਬਰਾਬਰ ਨਹੀਂ ਹੁੰਦੀਆਂ। ਸਮਾਜ 'ਚ ਤਰ੍ਹਾਂ ਤਰ੍ਹਾਂ ਦੇ ਲੋਕ ਹੁੰਦੇ ਨੇ। ਨਾਲ ਮੈਂ ਉਸ ਦਿਨ ਉਹਨਾਂ ਦੇ ਘਰ ਗਈ ਆ ਨਾ, ਬੜਾ ਸੁਭਾਅ ਚੰਗਾ ਹੈ। ਮੈਂ ਕਹਿੰਨੀ ਆ ਇਸ ਘਰ ਤੋਂ ਸਭ ਤੋਂ ਵੱਖਰਾ ਹੀ ਸਿਸਟਮ ਉਸ ਘਰ ਦਾ ਹੈਗਾ। ਮੈਨੂੰ ਤਾਂ ਸੱਚੀ ਸਾਰੇ ਬੜੇ ਚੰਗੇ ਲੱਗੇ ਨੇ। ਮੇਰੇ ਅੱਗੇ ਪਿੱਛੇ ਫਿਰਦੇ ਸੀ। ਖਰੇ ਉਹਨਾਂ ਨੇ ਆਪਸ 'ਚ ਗੱਲਾਂ ਬਾਤਾਂ ਕੀਤੀਆਂ ਹੋਣੀਆਂ ਨਾ। ਮੈਂ ਨਹੀਂ ਇੱਥੋਂ ਜਾਣਾ, ਤੂੰ ਰਿਸ਼ਤੇ ਦੀ ਗੱਲ ਕਰ ਲਾ, ਫਿਰ ਭਾਵੇਂ ਵਿਆਹ ਸਾਲ ਹੋਰ ਪਾ ਕੇ ਕਰਦੀ, ਕੋਈ ਨਹੀਂ।
ਮੈਂ ਤੈਨੂੰ ਕਿਹਾ ਨਾ, ਹੌਸਲਾ ਰੱਖ ਅੰਜੂ, ਸਾਰਾ ਕੁਝ ਹੋਊਗਾ, ਹੌਸਲਾ ਰੱਖ। ਜੇ ਤੂੰ ਕਵੇਂ ਮੈਂ ਇੱਥੇ ਤੇਰਾ ਕਰਕੇ ਹੀ ਜਾਵਾਂ, ਤੇ ਉਹ ਨਹੀਂ ਹੋ ਜੇ ਗੱਲ ਬਣਨੀ।
ਮੰਮੀ, ਪਿੰਡ ਜਾ ਕੇ ਕੀ ਕਰਨਾ ਈ? ਚਾਚੇ ਉਹਨਾਂ ਨੇ ਫੇਰ ਕਲੇਸ਼ ਪਾ ਕੇ ਬਹਿ ਜਾਣਾ ਹੈਗਾ ਵਾ ਕਿ ਅਸੀਂ ਹਿੱਸਾ ਲੈਣਾ ਵਾ, ਵੇਚੋ ਮਕਾਨ, ਵੇਚੋ ਹਵੇਲੀ।
ਤੇ ਅਸੀਂ ਆਪਣੇ ਘਰ ਤੇ ਹੈਗੇ ਨਾ, ਅਸੀਂ ਬੁੱਢੇ ਬੁੱਢੀ ਹੁਣ ਇੱਥੇ ਲੋਕਾਂ ਕੋਲੋਂ ਗੱਲਾਂ ਕਰਵਾਈਏ, ਸੁਣੀਏ? ਤੈਨੂੰ ਪਤਾ ਹੀ ਹੈ ਨਾ ਕੀ ਹੋਣ ਡਿਆ ਇੱਥੇ ਘਰ 'ਚ।
ਮੈਂ ਕਰ ਲੈਣੀ ਨਾ ਅੱਗੇ ਹੋ ਕੇ ਗੱਲ, 2 ਦਿਨ ਤਾਂ ਰੁਕ ਜਾ। ਮੈਂ ਕਹਿੰਦੀ ਉਹ ਮੰਜੇ ਤੋਂ ਉੱਠ ਲਵੇ ਇੱਕ ਵਾਰੀ, ਫੇਰ ਉਹਨੂੰ ਕਰਦੀ ਆ। ਮਾਂ ਉਹਦੀ ਆ ਕੇ ਤੇ ਇੱਥੇ ਬਹਿ ਗਈ ਹੈ। ਸਾਡਾ ਤੇ ਬਣਦਾ ਹੱਕ, ਸਾਡੇ ਤੇ ਭਰਾ ਦਾ, ਤੇਰੇ ਪੁੱਤ ਦਾ ਘਰ ਹੈ, ਉਹਦਾ ਕੀ ਹੱਕ ਹੈਗਾ? ਆਪਣੀ ਧੀ ਘਰ ਟਿਕੀ ਹੋਈ ਹੈ।
ਤੇ ਪੁੱਤ ਦਾ ਘਰ ਤੇ ਕਿਤੇ ਪੁੱਤ ਹੀ ਨਾ ਸੁਣੂਗਾ ਤੇ ਇੱਥੇ ਕੀ ਕਰੇਂਗੀ? ਉਹ ਕਿਹੜਾ ਸੁਣਨ ਡਿਆ? ਉਹ ਸੁਣਦਾ ਸਾਡੀ ਕੋਈ ਗੱਲ?
ਇਹ ਵੀ ਤਾਂ ਉਹਦੇ ਵਰਗਾ ਬਣ ਗਿਆ ਜਿਹਨੂੰ ਮੈਂ ਛੱਡ ਕੇ ਆਈ ਹਾਂ।
ਹਾਂ ਫੇਰ
ਮੈਂ ਕੀ ਕਰਨਾ ਮੰਮੀ, ਮੈਂ ਨਹੀਂ ਇੱਥੋਂ ਜਾਣਾ ਹੈਗਾ। ਮੈਨੂੰ ਬੜਾ ਅਜੀਬ ਜਿਹਾ ਲੱਗਦਾ ਹੈ। ਉੱਥੇ ਚਾਚੀ ਹੋਣੀ ਜੀਣ ਨਹੀਂ ਮੈਨੂੰ ਦਿੰਦੇ, ਉੱਥੇ ਉਹ ਬਿੱਲੇ ਹੋਣੀ ਨਹੀਂ ਮੈਨੂੰ ਜੀਣ ਦਿੰਦੇ, ਭਰਾ ਚਾਚੇ ਦੇ। ਮੈਂ ਬਹੁਤ ਦੁਖੀ ਹੋਈ ਆ। ਪਿੰਡੋਂ ਤੂੰ ਨਿਕਲੀ ਆ ਸ਼ਹਿਰ ਆਪਣੇ ਪੁੱਤ ਘਰ ਨੂੰ, ਤੇ ਤੂੰ ਹੁਣ ਇੱਥੋਂ ਨਿਕਲ ਚੱਲੀ ਆ, ਕੀ ਗੱਲ ਹੈ?
ਅੰਜੂ, ਤੂੰ ਜਿੱਦ ਨਾ ਕਰ ਅੰਜੂ, ਚੱਲ ਚੱਲ ਚੱਲੀਏ, ਤੇਰਾ ਪਿਓ ਵੀ ਤਿਆਰ ਹੋਇਆ, ਫਿਰ ਹਨੇਰਾ ਹੋ ਜਾਣਾ, ਤੈਨੂੰ ਪਤਾ ਪਿੰਡ ਕਿੰਨੀ ਦੂਰ ਆ। ਦੇਖ, ਮੈਂ ਸਮਝਦੀ ਤੇਰੀ ਗੱਲ ਵੀ ਤੇਰਾ ਜਾਣ ਨੂੰ ਇੱਥੋਂ ਦਿਲ ਨਹੀਂ ਕਰਦਾ। ਪੁੱਤ, ਅਸੀਂ ਵੀ ਤੇ ਰਹਿਣ ਹੀ ਆਏ ਹਾਂ ਵੀ ਚੱਲ ਚੱਲਦੇ ਹਾਂ, ਚਾਰ ਦਿਨ ਸੁੱਖ ਦੇ ਕੱਟਾਂਗੇ, ਪੁੱਤ ਨਾਲ ਗੱਲਾਂ ਬਾਤਾਂ ਕਰਾਂਗੇ। ਤੇ ਵੇਖ, ਜੇ ਕੋਈ ਚੰਗਾ ਕਰਦੇ ਆ ਤੇ ਉਹ ਵੀ ਮਾੜਾ ਸਮਝਦੇ ਆ। ਤੇ ਇੱਥੇ ਹੋਰ ਰਵਾਂਗੇ ਪੁੱਤ, ਜ਼ਿਆਦਾ ਲੜਾਈ ਝਗੜਾ, ਗੱਲਾਂ ਬਾਤਾਂ ਖਿੱਲਰ ਜਾਣਗੀਆਂ, ਤੇ ਫੇਰ ਕੱਲ ਨੂੰ ਉਹਦੀ ਜਨਾਨੀ ਰੁੱਸ ਕੇ ਚੱਲ ਜੇ ਤੇ ਉਹ ਕਹੇਗਾ, ਮਾਂ ਮੇਰਾ ਘਰ ਉਜਾੜਨ ਆਈ ਸਾਂ।
ਬਸ ਰਹਿ ਗਏ ਇਲਜ਼ਾਮ। ਇਹਨਾਂ ਇਲਜ਼ਾਮਾਂ ਤੋਂ ਡਰਦੇ ਡਰਦੇ ਨਾ ਦਰ ਦਰ ਦੇ ਹੋ ਜਾਈਏ, ਕਦੀ ਪਿੰਡ ਇਲਜ਼ਾਮ, ਕਦੀ ਸ਼ਹਿਰ ਇਲਜ਼ਾਮ। ਕੀ ਗੱਲ ਮੰਮੀ, ਕਿੱਥੇ ਸੁੱਤਾ ਸੀ ਰੱਬ ਜਦੋਂ ਤੇਰੀ ਕਿਸਮਤ ਲਿਖਣ ਲੱਗਾ ਸੀ? ਤੇ ਖਰੇ ਮੇਰੇ ਵਾਲੀ ਵੀ ਸੋ ਗਿਆ ਸੀ।
ਕੀ ਪਤਾ ਪੁੱਤ।
ਚੱਲ ਪਹਿਲਾਂ ਉਹਨੂੰ ਅੰਦਰ ਦਵਾਈ ਵੀ ਦੇਣੀ ਆ, ਫਿਰ ਉਹਦੀ ਮਾਂ ਚੀਕਾਂ ਮਾਰੇਗੀ ਸੇਵਕ ਅੱਗੇ ਕਿ ਦਵਾਈ ਨਹੀਂ ਦਿੰਦੀ ਪਈ, ਦਵਾਈ ਦੂਈ ਦੇਣਾ। ਨਾਲ ਮੈਂ ਤਾਂ ਕੋਈ ਕੱਪੜਾ ਵੀ ਨਹੀਂ ਪੈਕ ਕੀਤਾ। ਮੈਨੂੰ ਲੱਗਦਾ ਜਿਹੜੇ ਬੈਗ ਤੇ ਥੱਲੇ ਰੱਖੇ ਨੇ, ਉਹ ਕੱਪੜੇ ਪੈਕ ਕੀਤੇ ਨਾ ਵਿੱਚ।
ਹਾਂ, ਚੱਲ ਤੂੰ ਦੇ ਲਾ।
ਹਟ ਜਾਓ, ਪਤਾ ਮੈਨੂੰ ਹੁਣ ਨਾ ਤੁਸੀਂ ਜਾਣ ਕੇ ਮੈਨੂੰ ਗੱਲਾਂ 'ਚ ਉਲਝਾਉਂਦੇ ਜੇ। ਮੇਰੀ ਗੱਲ ਸੁਣੋ, ਤੁਸੀਂ ਮੈਨੂੰ ਕਿਹਾ ਸੀ ਨਾ ਮੈਨੂੰ ਘੁਮਾਉਣ ਲੈ ਕੇ ਜਾਓਗੇ, ਕਦੋਂ ਜਾਣਾ ਹੁਣ ਆਪਾਂ?
ਲੈ ਦੱਸ, ਉਹ ਕਮਲੀਏ, ਤੈਨੂੰ ਘੁਮਾਉਣ ਨਹੀਂ ਲੈ ਕੇ ਜਾਣਾ, ਹੋਰ ਕਿਹਨੂੰ ਘੁਮਾਉਣ ਲੈ ਕੇ ਜਾਣਾ? ਤੈਨੂੰ ਪਤਾ ਤਾਂ ਹੈ ਮੈਂ ਗਿਆ ਸੀ ਉੱਥੇ, ਤੇ ਮੈਨੂੰ ਕੀ ਪਤਾ ਸੀ ਪਿੱਛੋਂ ਤੂੰ ਬਿਮਾਰ ਹੋ ਜਾਣਾ। ਚੱਲ ਕੋਈ ਨਹੀਂ, ਹੁਣ ਤੈਨੂੰ ਘੁਮਾਉਣ ਵੀ ਲੈ ਕੇ ਜਾਊਂਗਾ, ਨਾਲ ਸ਼ੋਪਿੰਗ ਵੀ ਕਰਾਉਂਗਾ। ਤੇ
ਕਿੱਦਣ ਜਾਣਾ ਫਿਰ ਆਪਾਂ? ਕੱਲ ਚੱਲੀਏ?
ਕੱਲ ਚੱਲੀਏ। ਕਿੱਡੀ ਵੇ ਠੀਕ ਆ ਤੂੰ, ਪਹਿਲਾਂ ਇਹ ਦੱਸ ਹੁਣ ਠੀਕ ਹੈ? ਹੁਣ ਤੈਨੂੰ ਦਰਦ ਦੁਰਦ ਹੋਣ ਡਈ ਕਿਤੇ?
ਨਹੀਂ ਨਹੀਂ, ਬਿਲਕੁਲ ਠੀਕ ਹੈ।
ਨਾਲੇ ਮੇਰੀ ਗੱਲ ਸੁਣ, ਜਿੱਦਣ ਦਾ ਮੈਂ ਆਇਆ ਦਵਾਈ ਤੂੰ ਕੋਈ ਖਾਣ ਨਹੀਂ ਡਈ, ਤੇਰੀ ਦਵਾਈ ਖਤਮ ਹੋਈ ਲੱਗਦਾ।
ਹਾਂ।
ਤੂੰ ਮੈਨੂੰ ਦੱਸ ਕਿਹੜੀ ਦਵਾਈ ਹੈ, ਮੈਂ ਲੈ ਕੇ ਆਉਣਾ ਡਾਕਟਰ ਕੋਲ, ਨਾਲੇ ਡਾਕਟਰ ਕੋਲ ਮਿਲਾ ਜਿਹਦੇ ਕੋਲ ਤੁਹਾਡਾ ਇਲਾਜ ਚੱਲਣ ਡਿਆ।
ਨਹੀਂ ਨਹੀਂ, ਡਾਕਟਰ ਨੇ ਕਿਹਾ ਸੀ ਬਸ ਉਹ 2-3 ਦਿਨ ਦਵਾਈ ਖਾਣੀ, ਬਸ ਖਾ ਲਈ, ਉਸ ਤੋਂ ਬਾਅਦ ਨਾ ਲੋੜ ਹੀ ਨਹੀਂ ਹੈਗੀ।
ਇਹੋ ਜਿਹੇ ਬਹਾਨੇ ਨਾ ਮੇਰੇ ਅਗਾੜੀ ਨਹੀਂ ਚੱਲਣੇ, ਮੈਨੂੰ ਪਤਾ ਹੈ। ਚੱਲ ਆ ਚੱਲੀਏ ਡਾਕਟਰ ਕੋਲ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਲੈ ਕੇ ਚੱਲ ਜਾਊਂਗੀ, ਤੁਸੀਂ ਐਵੇਂ ਜਾਣਾ ਨਾਲ।
ਮੇਰੀ ਗੱਲ ਸੁਣ, ਮੰਮੀ ਨੇ ਐਵੇਂ ਖੇਚਲ ਦੇਣੀ ਜਦੋਂ ਮੈਂ ਹੈਗਾ। ਹੁਣ ਮੈਂ ਆ ਗਿਆ ਨਾ, ਮੈਨੂੰ ਕਿਹੜਾ ਕੋਈ ਕੰਮ ਕਾਰ ਹੈਗਾ ਆਪਣਾ, ਤੇ ਮੇਰਾ ਕੰਮ ਹੈ।
ਹਾਂ ਹਾਂ
ਜਾਂ ਤਾਂ ਵੇ ਕਿਸੇ ਦੀ ਨੌਕਰੀ ਕਰਨ ਡਿਆ ਮੈਂ ਵੀ ਜਿਹੜਾ ਛੁੱਟੀ ਨਹੀਂ ਮਿਲੀ ਜਾਏ।
ਹਾਂ।
ਚੱਲ ਆ ਚੱਲੀਏ, ਉੱਠ।
ਅੱਜ ਰਹਿਣ ਦਿੰਦੇ ਆ, ਵੇਖੋ ਅੱਜ ਮੇਰੇ ਕੋਲ ਨਾ ਹਿੱਲ ਵੀ ਨਹੀਂ ਜਾਣ ਦਿਆ। ਅੱਜ ਰਹਿਣ ਦਿੰਦੇ ਆਪਾਂ, ਕੱਲ ਜਾਂ ਉਹ ਤੋਂ ਅਗਲੇ ਦਿਨ ਚੱਲਾਂਗੇ।
ਲੈ ਨਹੀਂ ਜਾਣ ਡਿਆ, ਦਵਾਈ ਖਾਣੀ ਨਹੀਂ, ਲੈ ਕੇ ਜਾਣਾ ਤੇਰੇ ਕੋਲ।
ਅੱਜ ਨਹੀਂ ਆਪਾਂ ਜਾਂਦੇ, ਆਪਾਂ ਕਿਸੇ ਹੋਰ ਦਿਨ ਚੱਲਾਂਗੇ। ਤੁਹਾਨੂੰ ਪਤਾ ਮੇਰਾ ਮੂੰਹ ਕਿੰਨਾ ਕੌੜਾ ਹੋਇਆ ਪਿਆ ਦਵਾਈਆਂ ਖਾ ਖਾ ਕੇ। ਤੇ ਤੂੰ ਸੂਈਆਂ ਤੇ ਕਿੰਨੀਆਂ ਲਾਉਂਦੇ ਡਾਕਟਰ, ਕਦੀ ਇੱਥੋਂ ਸੂਈ ਪੁੱਟਦੇ, ਕਦੀ ਇੱਥੇ, ਕਦੀ ਨਾੜ ਨਹੀਂ ਲੱਭਦੀ ਉਹਨਾਂ ਨੂੰ।
ਯੋ ਮੈਂ ਇਹੋ ਚੀਜ਼ਾਂ ਵੇਖਣ ਡਿਆ, ਸੂਈਆਂ ਦਾ ਕਰਕੇ ਡਾਕਟਰ ਕੋਲ ਦਵਾਈ ਲੈਣ ਨਹੀਂ ਜਾਣ ਦੀ।
ਹਾਂ, ਹਾਂਜੀ ਹਾਂਜੀ।
ਹਾਂ ਹਾਂਜੀ ਹਾਂਜੀ, ਇਹਨਾਂ ਅਣਗਹਿਲੀਆਂ ਕਰਕੇ ਨਾ ਤੇਰੀ ਸਿਹਤ ਖਰਾਬ ਹੋਈ। ਨਹੀਂ ਤਾਂ ਅੱਗੋਂ ਪਹਿਲਾਂ ਕਦੀ ਇੰਨਾ ਬਿਮਾਰ ਹੋਈ ਆ? ਹੁਣ ਮੇਰੇ ਪਿੱਛੋਂ ਤੂੰ ਬਿਮਾਰ ਹੋ ਗਈ ਆ ਜੇ ਤੂੰ ਕੇਅਰ ਨਹੀਂ ਕੀਤੀ। ਤੂੰ ਨਾ ਪੂਰੀ ਕੇਅਰਲੈਸ ਹੈ ਆਪਣੇ ਵਾਸਤੇ, ਕੁਝ ਵੀ ਨਹੀਂ ਕਰਦੀ। ਆਪਣਾ ਮਾੜਾ ਮੋਟਾ ਤੇ ਸੋਚ ਲੈ। ਹੁਣ ਮੈਂ ਕਹਿਣਾ ਦਵਾਈ ਲੈ ਆਉਣਾ, ਹੁਣ ਵੀ ਤੂੰ ਇਹ ਭਾਵੇਂ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਨਹੀਂ, ਅੱਜ ਨਹੀਂ ਜਾਂਦੇ ਆਪਾਂ, ਕੱਲ ਚੱਲਾਂਗੇ। ਅੱਜ ਰਹਿਣ ਦਿੰਦੇ ਆ।
ਮੈਂ ਤੈਨੂੰ ਗੱਲ ਕਹਿਣੀ ਯਾਰ, ਮੈਂ ਫੇਰ ਵੇਲਾ ਗੱਲ ਭੁੱਲ ਜਾਂਦਾ ਛੇਤੀ।
ਕੀ?
ਤੋ ਯਾਰ ਕੀ ਆਉਣਾ ਹੁਣ, ਦੀਵਾਲੀ ਆਉਣ ਵਾਲੀ,
ਚਲ ਸ਼ੁਕਰ ਹੈ ਰੱਬਾ, ਕਿੰਨੇ ਸੋਹਣੇ ਲੱਗਣ ਦੇ ਆ ਦੋਵੇਂ ਇਕੱਠੇ ਬਹਿ ਕੇ ਗੱਲਾਂ ਬਾਤਾਂ ਕਰਦੇ।
ਕਰਵਾ ਚੌਥ ਆਉਣ ਵਾਲਾ, ਦੀਵਾਲੀ ਆਉਣ ਵਾਲੀ ਆ, ਸਾਰਾ ਕੁਝ ਤੇ ਇਕੱਠਾ ਹੀ ਆ।
ਹੂੰ ਹੂੰ।
ਤੇ ਤੈਨੂੰ ਇਹ ਨਹੀਂ ਪਤਾ ਵੀ ਆਪਾਂ ਸ਼ੋਪਿੰਗ ਵੀ ਕਰਨੀ ਹੈ?
ਹਾਂਜੀ ਸੱਚ, ਜਾਣਾ ਆਪਾਂ, ਚੱਲੀਏ।
ਹਾਂ ਜਾਣਾ, ਉਹ ਬਿਮਾਰ ਹੈ ਤੇ ਜਾਣ ਨੂੰ ਉਸੇ ਵੇਲੇ ਨਾਲ ਹੀ ਤਿਆਰ ਹੈ। ਮੇਰੀ ਗੱਲ ਸੁਣ, ਆਪਾਂ ਸ਼ੋਪਿੰਗ ਕਰਕੇ ਆ ਕੇ ਰਮਾਨ ਨਾਲ ਇੱਥੇ ਬਹੀਂ, ਤੂੰ ਆਰਾਮ ਕਰੀ।
ਹੂੰ।
ਤੈਨੂੰ ਤਾਂ ਕਿਸੇ ਚੀਜ਼ ਦੀ ਟੈਨਸ਼ਨ ਤੱਕ ਨਹੀਂ ਹੋਣੀ ਚਾਹੀਦੀ, ਕੰਮ ਦੀ ਵੀ ਟੈਨਸ਼ਨ ਤੈਨੂੰ ਹੈ ਨਹੀਂ। ਪੁੱਛ ਕਿਉਂ?
ਕਿਉਂ?
ਵੇਖ, ਟੈਨਸ਼ਨ ਕਾਹਦੀ ਹੋਵੇ ਤੈਨੂੰ? ਮੇਰੀ ਸੱਸ, ਤੇਰੀ ਸੱਸ, ਇਹ ਘਰ ਦੇ ਵਿੱਚ ਦੋ ਦੋ ਮਾਵਾਂ, ਇੱਕ ਤੇਰੀ ਨਨਾਣ ਹੈ, ਕੰਮ ਕਰਨ ਨੂੰ ਉਹ, ਤੂੰ ਇੱਥੇ ਬਹਿ, ਉਹ ਕੰਮ ਕਾਰ ਕਰਨ ਹੀ ਗਏ।
ਹਾਂ।
ਜਦੋਂ ਤੂੰ ਠੀਕ ਹੋ ਗਈ ਉਦੋਂ ਤੂੰ ਵੀ ਕੰਮ ਕਰਨ ਲੱਗ ਪਈ ਨਾ।